ਇਹ ਤੁਹਾਨੂੰ ਇੱਕ ਸਬੂਤ ਦਿਖਾ ਗਿਆ, ਦੇਖ ਆ ਢੱਕਣ ਵਾਲਾ ਪਹਿਲਾਂ ਵਾਲਾ ਪਿਆ, ਕਿ ਢੱਕਣ ਖੋਲਿਆ ਤੇ ਹੁਣ ਚੈਰੀ ਨਾਲ ਪੰਗਾ ਲੈਨੇ ਅਸੀਂ। ਹੱਥ ਮੂੰਹ ਸਾਰੇ ਕੁਛ ਛਿੱਟੇ ਛੁੱਟੇ, ਪਰ ਇਹ ਕਰੀਮੀ ਸੀ ਕਦੋਂ ਅਸੀਂ ਖੋਲਿਆ ਸੀ, ਥੱਲੇ ਜੰਮਿਆ ਪਿਆ ਸੀ ਪੂਰਾ ਤਕੜੇ ਵਾਲਾ। ਓਏ ਹੋਏ ਹੋਏ, ਦੇਖ ਟੈਂ ਟੈਂ ਟੈਂ। ਅੱਜ ਘਰਾਂ ਦੇ ਰੰਗਾਂ ਵਾਲੇ ਕੰਮ ਹੈਗੇ, ਗੇਟਾਂ ਤੇ ਕਰਨਾ ਹਜੇ। ਉਹ ਬਣੀ ਹੁੰਦੀ ਸੀ ਇਹ ਜਿਹੀ ਫੂਸੜੇ ਦੀ ਬਣੀ ਹੁੰਦੀ ਸੀ ਕੂਚੀ ਜੀ, ਬੋਕਰ ਜੀ ਵਾਂਗੂ, ਉਹਨੂੰ ਕੂਚੀ ਕਹਿੰਦੇ ਹੁੰਦੇ। ਤੇ ਜਾਣੇ ਕੌਣ ਹੈ? ਜਾਣੇ ਮੈਂ ਤੇ ਬਾਈ। ਹਾਂਜੀ ਦੋਸਤੋ, ਆਪਾਂ ਭਾਈ ਉਹ ਗੇਟ ਆ ਕਿਹੜੇ ਮੇਨ ਬਾਹਰ ਗਏ ਨਾ, ਉਹ ਢੋਲੀ ਨਾਲ ਦਿੱਤੇ ਧੋ, ਤੇ ਉਹਨਾਂ ਤੇ ਕਰਦੇ ਥੋੜਾ ਜਿਹਾ ਰੰਗ। ਚੱਲ ਬੰਦੇ ਆ ਉੱਥੇ ਪੇਂਟਰ। ਆਹ ਗੇਟ ਆਪਾਂ ਧੋ ਗਏ ਸੀ ਭਾਈ ਹਨਾ, ਤੇ ਇਹਨਾਂ ਤੇ ਕਰਦੇ ਆ ਰੰਗ। ਰੰਗ ਲਿਆਉਣੇ ਆਪਾਂ ਭਾਈ ਬੱਪਾਂ ਤੋਂ, ਤੇ ਆਪਾਂ ਬੰਦੇ ਇੱਥੇ ਪੇਂਟਰ ਕਹਿਆ ਪੁੱਠਾ ਸਿੱਧਾ ਉੱਚਾ ਨੀਵਾਂ ਪਤਲਾ ਹੌਲਾ ਕਿਹੜਾ ਹੋਊਗਾ ਉਹ ਤੇ ਕਰ ਦਿੰਦੇ, ਚੱਲ ਵੇੜ ਦਿੰਦੇ ਆ, ਕਿਉਂਕਿ ਜਰ ਲਾ ਪੈ ਜਾਂਦੀ, ਬਹਾਨੇ ਨਾਲ ਕਰ ਦਿੰਦੇ ਆ। ਪਹਿਲਾਂ ਦੋ ਤਿੰਨ ਸਾਲ ਹੋ ਗਏ ਕਰਿਆ ਨਹੀਂ ਸੀ ਕਰਾ, ਤੇ ਇਹਨੂੰ ਰੰਗ ਕਰ ਦਿਆਂਗੇ ਹਨਾ। ਤੇ ਆਪਾਂ ਲੈ ਜਾਂਦੇ, ਬਣੇ ਰਹੋ ਨਾਲ। ਤੇ ਦੀਵਾਲੀ ਦੀਆਂ ਭਾਈ ਸਾਰੇ ਦੋਸਤਾਂ ਨੂੰ ਲੱਖ ਲੱਖ ਵਧਾਈ ਹੋਵੇ ਦੀਵਾਲੀ ਦੀ, ਤਾਂ ਮੁਬਾਰਕਾਂ। ਤੇ ਮਿਲਦੇ ਆ ਫਿਰ, ਤੁਸੀਂ ਬਣੇ ਰਹੋ ਭਾਈ। ਤੇ ਜਾਣੇ ਕੌਣ ਹੈ? ਜਾਣੇ ਮੈਂ ਤੇ ਬਾਈ। ਕੱਲ ਅਸੀਂ ਪਹਿਲਾਂ ਮੰਡੀ ਗਏ ਸੀ ਨਾ, ਤੇ ਅੱਜ ਅਸੀਂ ਉਧਰ ਜਾਂਦੇ ਹਾਂ, ਕਿਉਂਕਿ ਆਪਾਂ ਲੈ ਕੇ ਜਾਂਦੇ ਆਪਣੀਆਂ ਬਾਈਕ। ਇਹਦੇ ਬਾਈਕ ਤੇ ਚੱਲਾਂਗੇ ਆਪਾਂ, ਤੇ ਨਾਲ ਬਣੇ ਰਹੋ ਚੰਗਾ। ਤੇ ਆ ਕੇ ਅਜੇ ਸੱਚੋ ਕੌਲਿਆਂ ਤੇ ਥੋੜੀ ਜਿਹੀ ਉਹ ਤੋਂ ਕਲੀ ਲਿਆਂਦੀ ਹੈਗੀ। ਤੇ ਹਾਂਜੀ ਦੋਸਤੋ, ਆਪਾਂ ਵੀ ਬਾਬਿਆਂ ਦੇ ਇੱਥੇ ਰੰਗ ਕਰਨ ਆ ਗਏ, ਯਾਨੀ ਕਿ ਕਲੀ ਹਾਲੇ ਅਸੀਂ ਦੁਕਾਨ ਤੋਂ ਹਨਾ, ਤੇ ਇਹਦੇ ਵਿੱਚ ਘੋਲ ਕੇ ਰੱਖ ਗਏ ਸੀ, ਤੇ ਇੱਕ ਬੁਰਸ਼ ਲਿਆਏ ਨਵਾਂ। ਇਹਦੀ ਕਰਦੇ ਆ ਅਨਪੈਕਿੰਗ। ਇਹ ਪੈਕ ਕੀਤਾ ਹੋਇਆ ਨਵਾਂ ਬੁਰਸ਼ ਹੈਗਾ। ਪਹਿਲਾਂ ਅੱਗੇ ਉਹ ਕਰਦੇ ਹੁੰਦੇ ਸੀ ਉਹਨਾਂ ਨਾਲ ਕੂਚੀਆਂ ਨਾਲ, ਉਹ ਬਣੀ ਹੁੰਦੀ ਸੀ ਇਹ ਜਿਹੀ ਫੂਸੜੇ ਦੀ ਬਣੀ ਹੁੰਦੀ ਸੀ ਕੂਚੀ ਜੀ, ਬੋਕਰ ਜੀ ਵਾਂਗੂ, ਉਹਨੂੰ ਕੂਚੀ ਕਹਿੰਦੇ ਹੁੰਦੇ ਸੀ। ਉਹਨਾਂ ਨਾਲ ਅੱਗੇ ਤਖਤਾਂ ਦੇ ਹਿਰਮ ਜੀ ਕਰਦੇ ਹੁੰਦੇ ਸੀ। ਤੇ ਇਹ ਬੁਰਸ਼ ਬੁਰਸ਼ ਨਾਲ ਘੈਂਟ ਹੁੰਦਾ ਹੈਗਾ ਦੇਖ। ਤੇ ਇਹਦੇ ਨਾਲ ਆਪਾਂ ਗੇਟ ਤੇ ਰੰਗ ਵੀ ਕਰਾਂਗੇ। ਤੇ ਹੁਣ ਕਰਦੇ ਆ ਬਾਬਿਆਂ ਦੀਆਂ ਥਾਨਾਂ ਤੇ ਲਾ ਲਓ, ਮਟਕਾਂ ਤੇ ਲਾ ਲਓ, ਇਹ ਚਿੱਟਾ ਰੰਗ ਕਲੀ ਦੀਵਾਲੀ ਦਾ ਕਰਕੇ ਭਾਈ ਤੁਸੀਂ ਵੀ ਕਰਦੇ ਹੋਵੋਗੇ ਸ਼ਾਇਦ। ਆਹ ਹੈਂਡ ਇਹਦੇ ਕਰਦੇ ਆਪਾਂ ਬਾਬੇ ਦੀ।
ਆਪਾਂ ਕਰਦੇ ਹਾਂ ਭਾਈ ਬਾਬੇ ਨੂੰ ਇਧਰੋਂ ਆਹ ਉੱਤੋਂ ਤਾਂ ਕਰਤਾ ਚਿੱਟੀ ਚੜ੍ਹਦੀ ਹੈ। ਕਰ ਦੇਖਣ ਚ ਮੈਨੂੰ ਐ ਲੱਗਦੀ ਸੀ ਨਾ ਉਦੋਂ ਥੋੜੀ ਜਿਹੀ ਇੱਕ ਸਮੈਲੀ ਸੀਗੀ ਕਲੀ, ਤੇ ਉਹਨਾਂ ਨੇ ਭਾਈ ਚਿੱਟੀ ਹੋਊਗੀ। ਮੈਂ ਕਿਹਾ ਭਾਈ ਚਿੱਟੀ ਲੈਣੀ ਹੈ ਮੈਂ ਤਾਂ। ਉਹਨਾਂ ਨੇ ਨਹੀਂ ਨਹੀਂ ਕਹਿੰਦੇ ਕਰੇ ਤੋਂ ਬਾਅਦ ਦੇਖੀ, ਕਹਿੰਦੇ ਝੱਟ ਦੂੰ ਇਹਦੇ। ਤੇ ਸੱਚੋਂ ਹੀ ਭਾਈ ਮੈਂ ਘੱਟੋ ਘੱਟ ਤਿੰਨ ਘੰਟੇ ਦਾ ਹੋ ਗਏ ਹੋਣਗੇ ਇਹਨੂੰ ਬਾਲਟੀ ਘੋਲੀ ਨੂੰ। ਤੇ ਫਿਰ ਮੈਂ ਘੋਲ ਕੇ ਤੇ ਉੱਥੇ ਵਗ ਗਿਆ ਸੀਗਾ ਬੱਪਾਂ ਕੰਨੀ। ਉੱਥੋਂ ਅਸੀਂ ਤੁਹਾਨੂੰ ਦਿਖਾਇਆ ਨਹੀਂ ਕੁਛ, ਬਸ ਉੱਥੋਂ ਆ ਕੇ ਸਿੱਧਾ ਇੱਥੇ ਆ ਕੇ ਬਾਬੇ ਦੀ ਅਕੜੀ ਘੋਲਿਆ ਪਿਆ ਸੀ ਹਨਾ। ਇੱਥੇ ਆ ਕੇ ਅਸੀਂ ਸਿੱਧਾ ਇਹ ਕਰਨ ਹੀ ਲੱਗ ਗਏ ਭਾਈ। ਤੇ ਕੰਮ ਅੱਜ ਖਾਸੇ ਹੈਗੇ, ਕੱਲ ਵੀ ਘਰ ਸਾਰਾ ਦਿਨ ਹੀ ਭੰਨੇ ਸੀ ਉੱਥੇ, ਤੇ ਅੱਜ ਵੀ ਅੱਜ ਘਰਾਂ ਦੇ ਕੰਮ ਜ਼ਿਆਦੇ ਹੈਗੇ। ਅੱਜ ਘਰਾਂ ਦੇ ਰੰਗਾਂ ਵਾਲੇ ਕੰਮ ਹੈਗੇ, ਗੇਟਾਂ ਤੇ ਕਰਨਾ ਹਜੇ, ਤੇ ਕੱਲ ਦਾ ਦਿਨ ਵੀ ਲੱਗੂਗਾ ਉਹ ਤੇ। ਮੈਂ ਤਾਂ ਲੀੜੇ ਵੀ ਨਹੀਂ ਬਦਲ ਕੇ ਆਇਆ, ਦੇਖ ਉਵੇਂ ਹੀ ਆ ਗਿਆ ਭਾਈ, ਲੀੜੇ ਵੀ ਨਹੀਂ ਬਦਲੇ ਤੇ ਉਵੇਂ ਹੀ ਚੱਕਦੀ ਗੱਡੀ। ਤੇ ਇਹਨਾਂ ਖਾਤਰ ਕੀ ਲੈਣ ਗਏ ਸੀ ਬਾਪਾ ਨੂੰ ਤੁਹਾਨੂੰ ਦੱਸਿਆ ਨਹੀਂ ਹਨਾ। ਪੜਾਕੇ ਇਹਨਾਂ ਖਾਤਰ ਲੈਣ ਗਏ ਸੀ ਪੜਾਕੇ, ਬੰਬ, ਵੱਡੇ ਵੱਡੇ ਪੜਾਕੇ ਕਾਰਤੂਸ ਲੈਣ ਗਏ ਸੀ। ਤੇ ਲੈ ਕੇ ਕਿੰਨੇ ਥੋੜੇ ਲੈ ਕੇ ਆਏ, ਥੋੜੇ ਮਤਲਬ ਪੰਜ ਚਾਰ ਸੌ ਦੇ ਲਾ ਲਾ ਯਾਰ। ਤੇ ਹੋ ਸਕਿਆ ਅੱਜ ਇੱਕ ਦੋ ਚਲਾ ਦਾਂਗੇ, ਹੋ ਸਕਿਆ ਕੱਲ ਨੂੰ ਚਲਾ ਦਾਂਗੇ, ਬਸ ਇੰਨੇ ਕੀ ਸਾਡੇ ਕੋਲ। ਛੋਟੇ ਛੋਟੇ ਲੈ ਕੇ ਆਏ ਜਵਾਕਾਂ ਦੇ, ਚਿਰ ਪਿਰ ਚਿਰ ਚਿਰ। ਬਲਾਤੀ ਮਾਰ ਲਾ ਭਾਈ ਤੇ ਬੁਰਸ਼ ਚੱਟ ਓਏ।
ਆ ਭਾਈ ਕਲੀ ਵਾਲਾ ਸੱਚੋਂ ਦਾ ਚਟਾਉਂਦਾ ਤੈਨੂੰ। ਤੇ ਇਹ ਬਈ ਸੱਚੋਂ ਹੀ ਬਹੁਤ ਕਿਵੇਂ ਉੱਥੇ ਨਾ ਕਦੋਂ ਅਸੀਂ ਦੁਕਾਨ ਤੋਂ ਲਏ ਆ ਨਾ ਬਾਈ, ਤੇ ਉਦੋਂ ਉਹ ਆਂਹਦੇ ਕਹਿੰਦੇ ਵੀ ਬਹੁਤ ਚਿੱਟੇ ਚਿੱਟਾ ਰੰਗ ਚ ਉੱਠੂ ਇਹ ਤੋਂ, ਤੇ ਸੱਚੋਂ ਹੀ ਮੈਨੂੰ ਯਕੀਨ ਜਿਹਾ ਨਹੀਂ ਆਇਆ ਪਹਿਲਾਂ। ਹੁਣ ਅਸੀਂ ਕਰਕੇ ਆਏ, ਦਿਖਾਉਣੀ ਭੁੱਲ ਗਏ ਨਾ ਓਏ।
ਹਾਂ।
ਚਲੋ ਘਰੇ ਦਿਖਾਉਣੇ ਤੁਹਾਨੂੰ, ਉਹ ਕੌਲੇ ਦਿਖਾਵਾਂਗੇ ਥੋੜੇ। ਆਏ ਚੱਲ ਗਏ ਘਰੇ ਕਰਕੇ। ਹੁਣ ਅਸੀਂ ਇੱਧਰ ਭਾਈ ਖੇਤ ਸੀਗੇ, ਖੇਤ ਤੋਂ ਬਾਬਿਆਂ ਦੇ ਕਿਹੜੇ ਥਾਂ ਜਾਂ ਮਟੀ ਕੁਛ ਵੀ ਲਾ ਲਓ ਹਨਾ, ਉਹ ਬਣੇ ਹੁੰਦੇ ਆ, ਉਹ ਮੋਟਰ ਕੋਲੇ ਕਰਕੇ ਆਏ, ਦੇਖੀ ਹੈ ਤੁਸੀਂ। ਤੇ ਮੈਂ ਤੇ ਬਾਈ ਹੁਣ ਘਰੇ ਆ ਕੇ ਕੌਲਿਆਂ ਤੇ ਤੇ ਬਾਬਿਆਂ ਤੇ ਹੋਰ ਚੱਲ ਕਿਤੇ ਕੋਠੇ ਕਾਠਿਆਂ ਦੇ ਮਾਰਦੇ ਆ ਬੁਰਸ਼ ਆ ਕੇ। ਭਾਈ ਆਹ ਕਰਤਾ ਭਾਈ ਇਹ ਤੇ ਕਲੀ, ਇਹ ਇੱਥੇ ਸਹੀ ਲੱਗਦੀ ਹੈ ਨਾ ਕਲੀ ਕਰਤੀ ਹੈ, ਦੇਖ ਬਹੁਤ ਸਫਾਈ ਨਾ ਕਰੀ। ਆਏ ਹੋਏ ਹੋਏ ਹੋਏ, ਦੇਖ ਟੈਂ ਟੈਂ ਟੈਂ। ਤੇ ਇੱਧਰ ਆ ਹਲਵਾਈ ਇਹਦੇ ਵਿੱਚ ਖੁਰਚਣਾ ਮਾਰੀ ਜਾਂਦਾ ਹੈਗਾ, ਤੇ ਆਪਾਂ ਕਰਾਂਗੇ ਆਹ ਕੌਲੇ ਤੇ ਇਹ ਖੁਰਚਣਾ ਮਾਰੀ ਜਾਂਦਾ, ਉਹ ਸਾਰੀ ਪਾਲੀ। ਤੇ ਬਾਕੀ ਬਾਕੀ ਦੂਜਾ ਰੰਗ ਆ ਪਿਆ ਭਾਈ ਸਮਾਨ, ਇਸੇ ਬੁਰਸ਼ ਨਹੀਂ ਕਰਾਂਗੇ ਖਰਾ। ਆਹ ਸਮਾਨ ਲਿਆਂਦਾ ਹੈ ਤੇ ਕਰਾਂਗੇ ਤੇ ਆ ਗੇਟਾਂ ਤੇ ਆਏ ਟਿਆਂ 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 ਐਂ ਕਰਾਂਗੇ ਭਾਈ ਇਹਨਾਂ ਤੇ, ਤਾਂ ਮੂੰਹ ਸਿਰ ਕੱਪੜੇ ਲੀੜੇ ਸਾਰੇ ਕੋਲ ਲਿਬੜ ਜਾਣਗੇ ਨਾ ਹਲਵਾਈ ਹੋਏ।
ਹਾਂ।
ਹਾਂ ਭਾਈ ਹੋਏ।
ਹਾਂ।
ਹਾਂਜੀ ਦੋਸਤੋ, ਕਈ ਵਾਰੀ ਆ ਬੰਦੇ ਨੂੰ ਪਤਾ ਹੁੰਦਾ ਹੈ ਨਾ, ਤੇ ਆਹ ਇਹ ਨਾ ਥੱਲੇ ਡਲੀਆਂ ਤੇ ਜਾਂ ਮਿੱਟੀ ਵਾਂਗੂ ਜੰਮ ਜਾਂਦਾ ਰੰਗ। ਇਹ ਨਵਾਂ ਡੱਬਾ ਜਦੋਂ ਵੀ ਖੋਲੋ, ਕਈ ਬੰਦੇ ਇੱਕ ਸਾਲ ਮੈਂ ਉੱਤੋਂ ਹੀ ਪਾਲਿਆ ਸੀ, ਉੱਤੇ ਪਤਲਾ ਰਹਿ ਗਿਆ। ਤੇ ਇੱਕ ਚੀਜ਼ ਹੋਰ ਹੈ, ਇਹ ਰੰਗ ਕੋਈ ਹੋਰ ਕਲਰ ਦਾ ਹੁੰਦਾ, ਆਪਾਂ ਨੂੰ ਐਂ ਖੋਲ੍ਹਦੇ ਢੱਕਣ ਨੂੰ ਖੋਲ੍ਹੇ ਤਾਂ ਐਂ ਪਤਾ ਲੱਗਦਾ ਨਾ ਇਹ ਤਾਂ ਹੋਰ ਹੀ ਚੱਕ ਲਿਆਂਦਾ। ਨਹੀਂ, ਉਹਦੇ ਵਿੱਚ ਸਮਾਰ ਕੇ ਕੋਈ ਲੋਹੇ ਦੀ ਚੀਜ਼ ਜਾਂ ਕੋਈ ਕਰੜਾ ਡੱਕਾ, ਡੱਕਾ ਨਹੀਂ ਕਿੱਲ ਹੀ ਮਾਰੋ ਲੋਹੇ ਦਾ, ਡੱਕੇ ਦੇ ਉਹ ਫੁੰਝੜ ਜਿਹੇ ਵਿੱਚ ਘੁਲ ਜਾਂਦੇ ਆ। ਆਹ ਦੇਖ ਇਹ ਜੰਮਿਆ ਪਿਆ ਥੱਲੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ, ਥੱਲੋਂ ਰੰਗ ਹੋਰ ਨਿਕਲਦਾ, ਹੋਰ ਰੰਗ ਦਾ ਕਿਹੜਾ ਆਪਾਂ ਲਿਆਉਣੇ ਆ ਉਹੀ ਨਿਕਲਦਾ ਤੇ ਉੱਤੋਂ ਹੋਰ ਰੰਗ ਬਣੇ ਬੰਦੇ ਆ। ਜ਼ਿਆਦਾਤਰ ਸਰਦਈ 'ਚ ਹੁੰਦਾ ਇਹ ਤੇ ਜਾਂ ਖੱਟੇ 'ਚ ਹੁੰਦਾ। ਮੁੜ ਕੇ ਜਦੋਂ ਸਾਰਾ ਮਿਕਸ ਅੰਦਰ ਹੋ ਜਾਂਦਾ, ਫੇਰ ਉਹ ਰੰਗ ਬਣਦਾ ਕਿਹੜਾ ਆਪਾਂ ਲਿਆਏ ਹੁੰਦੇ ਹੈਗੇ। ਆਹ ਇਹਦੇ ਥੱਲੇ ਨਾ ਜੰਮਿਆ ਪਿਆ ਦੇਖ, ਇਹਨੂੰ ਇੱਦਾਂ ਹੀ ਨਹੀਂ ਢੱਕਣ ਖੋਲ੍ਹ ਕੇ ਇੱਦਾਂ ਹੀ ਪਾ ਲਓ, ਬਾਕੀ ਪਤਾ ਹੋਊ ਤੁਹਾਨੂੰ ਯਾਰ। ਚਲੋ ਬਣਾਉਣੇ ਅਸੀਂ ਕਿਹਨਾਂ ਇਹਦਾ ਘੋਲਗਾ। ਆਹ ਦੋਸਤੋ ਹੁਣ ਕਿੰਨਾ ਫਰਕ ਪੈ ਗਿਆ ਇਹਦਾ, ਦੇਖ ਪੈ ਗਿਆ ਨਾ ਫਰਕ। ਪਹਿਲਾਂ ਅਸੀਂ ਇਹ ਜ਼ਿਆਦਾ ਸਾਨੂੰ ਕਰੀਮੀ ਜਿਹਾ ਦਿੰਦਾ ਸੀ ਨਾ, ਕਰੀਮੀ ਦਾ ਹੁਣ ਵੀ ਦਿੰਦਾ, ਪਰ ਇਹ ਕਲਰ ਪਤਾ ਕਿਹੜਾ ਹੈ? Off white. ਇਹਦੇ ਲਿਖਿਆ ਵੀ ਹੈਗਾ ਨਾ ਇੱਧਰ, ਲਿਖਿਆ ਇੱਧਰ। ਹਾਂ ਕਾਕਾ ਹੀ ਡੱਬਾ ਹਾਂ ਲਿਖਿਆ ਪਿਆ, ਆਹ ਲਿਖਿਆ ਪਿਆ ਆਫ ਵਾਈਟ, ਯਾਨੀ ਕਿ ਇਹ ਚਿੱਟਾ ਨੀਗਾ, ਇਹ 'ਚ ਕਿਹੜਾ ਵਾਈਟ ਉਹਦਾ ਆਫ ਕੀਤਾ ਗਿਆ ਹੈਗਾ। ਪਰ ਇਹ ਕਰੀਮੀ ਸੀ ਕਦੋਂ ਅਸੀਂ ਖੋਲ੍ਹਿਆ ਸੀ, ਥੱਲੇ ਜੰਮਿਆ ਪਿਆ ਸੀ ਪੂਰਾ ਤਕੜੇ ਵਾਲਾ। ਘੱਟੋ ਘੱਟ ਪੰਜ ਛੇ ਮਿੰਟ ਇਹਨੂੰ ਤੁਸੀਂ ਇੱਦਾਂ ਨਾ ਨਾ ਇਹਨੂੰ ਮਿਕਸ ਕਰੋ ਚੰਗੀ ਤਰ੍ਹਾਂ। ਆਹ ਦੋਸਤੋ ਅਸੀਂ ਪਾ ਲਿਆ ਭਾਂਡਿਆਂ 'ਚ, ਐਂ ਲੱਗਦਾ ਕਿਵੇਂ ਕਸਟਰਡ ਪਾਇਆ ਹੁੰਦਾ ਨਾ, ਤੇ ਥੋੜ੍ਹਾ ਜਿਹਾ ਤਾਰਪੀਨ ਪਾ ਲਿਆ, ਮੰਨ ਲਾ ਪੰਜਾਹ ਐਮ ਐਲ ਤੋਂ ਘੱਟ ਆ। ਤੇ ਜੇ ਤੁਹਾਨੂੰ ਇੱਕ ਸਬੂਤ ਦਿਖਾ ਗਿਆ, ਦੇਖ ਆਹ ਢੱਕਣ ਵਾਲਾ ਪਹਿਲਾਂ ਵਾਲਾ ਪਿਆ, ਕਿ ਢੱਕਣ ਖੋਲ੍ਹਿਆ ਤੇ ਆਹ ਬਾਟੀ 'ਚ ਦੇਖ, ਪਤਾ ਲੱਗਦਾ ਨਾ ਦੋਨਾਂ ਦਾ, ਲੱਗਦਾ ਭਾਈ ਲੱਗਦਾ। ਹਾਂਜੀ ਦੋਸਤੋ, ਕਰੀਮੀ ਵਾਲਾ ਡੱਬਾ ਆ ਭਾਈ ਕਰਤਾ ਸੀ ਖਾਲੀ, ਵਾਈਟ ਆਫ ਸੀ ਜਿਹੜਾ, ਤੇ ਹੁਣ ਚੈਰੀ ਨਾਲ ਪੰਗਾ ਲੈਂਦੇ ਅਸੀਂ। ਤੇ ਆਹ ਕਰ ਕੁਰ ਕੇ ਸਾਰਾ ਸਾਨੂੰ ਘੰਟਾ ਕੁ ਲੱਗਿਆ ਹੋਊਗਾ। ਤੇ ਭਾਈ ਅਸੀਂ ਫਰੇਮ ਫਰੂਮ ਕੀਤਾ, ਦੇਖ ਆਹ ਫਰੇਮ ਕੀਤਾ ਤੇ ਉਹਨਾਂ ਚਾਦਰ ਤੇ ਦੁਬਾਰੇ ਅਸੀਂ ਕਰਦੇ ਹਾਂ ਚਾਦਰ ਦੇ ਵਿਚਾਲੇ। ਇਹ ਤਾਂ ਕੀਤਾ ਸੀ ਥੋੜ੍ਹਾ ਕਾਹਲ 'ਚ, ਤੇ ਆਹ ਚਾਦਰ ਦੇ ਕਿਵੇਂ ਛਿੱਟੇ ਪੈ ਗਏ, ਇਹ ਲਾਲ ਦੇ ਪੈਣੇ ਨਹੀਂ ਚਾਹੀਦੇ ਤੇ ਨਹੀਂ ਫਿਰ ਗੜਬੜ ਹੋ ਜੂਗੀ। ਆਹ ਦੇਖ। ਹਾਂਜੀ ਦੋਸਤੋ, ਇਸ ਤਰ੍ਹਾਂ ਦੇ ਬਣਾਤੇ ਭਾਈ ਮੈਂ ਤੇ ਬਾਈ ਨੇ, ਆਹ ਮਨਸੁਖ ਨੇ ਇੱਕ ਗੇਟ ਵਾਂਗੂ ਇਸ ਨੇ ਕਰਤਾ ਤੇ ਇੱਕ ਗੇਟ ਵਾਂਗੂ ਆਹ ਬਾਰੀ ਵਾਲੇ ਨੇ ਥੋੜ੍ਹਾ ਜ਼ਿਆਦਾ ਟਾਈਮ ਲਵਾਇਆ। ਤੇ ਆਹ ਦੇਖੋ ਐਦਾਂ ਦੇ ਬਣਾਤੇ, ਘਰੇ ਤਾਂ ਥੋੜ੍ਹੇ ਕਾਹਲ ਚ ਖਰਾ ਸੀ ਤੇ ਭਾਈ ਹੱਥ ਮੂੰਹ ਸਾਰੇ ਕੋਈ ਛਿੱਟੇ ਛੁੱਟੇ ਪੈ ਗਏ ਖਰਾ, ਤੇ ਅੰਦਰਲੇ ਪਾਸੇ ਕਰਿਆ ਨਹੀਂ ਤੇ ਉਹ ਪਿਆ ਸਾਡਾ ਟਿੰਡਾ ਫੌੜੀ। ਤੇ ਭਾਈ ਇੰਨਾ ਕੁ ਕੁਛ ਕਰਤਾ। ਤਾਂ ਇਹੋ ਜਿਹਾ ਕੁਛ ਕਰਤਾ ਭਾਈ, ਤਾਂ ਤੁਸੀਂ ਦੇਖ ਹੀ ਲਿਆ ਹਨਾ। ਆਹ ਅੱਖ ਜੀ ਤੇ ਪੈ ਗਿਆ ਨਾ ਮਾੜਾ ਜਿਹਾ। ਤਾਂ ਕੱਲ੍ਹ ਨੂੰ ਦੇਖਦੇ ਹਾਂ ਫਿਰ ਕੀ ਬਣਦਾ ਹੈਗਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਤਾਂ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।